ਪੰਜਾਬ ਦੇ ਵਿੱਚ ਗਰਮੀ ਦਾ ਤਾਪਮਾਨ ਵਧਿਆ ਹੋਇਆ ਸੀਗਾ, ਤਾਂ ਅੱਜ ਫਿਰੋਜ਼ਪੁਰ ਦੇ ਵਿੱਚ ਤੜਕਸਾਰ ਸਵੇਰੇ ਮੀਂਹ ਪਿਆ, ਬੂੰਦਾਬਾਂਦੀ ਹੋਈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ। ਲੋਕਾਂ ਨੇ ਵੀ ਕਿਹਾ ਕਿ ਪਹਿਲਾਂ ਕਈ ਦਿਨ ਪਹਿਲਾਂ ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਉਹ ਚੱਲ ਰਿਹਾ ਹੈਗਾ ਸੀ, ਜਿਹਦੇ ਕਰਕੇ ਹਾਲ ਬੇਹਾਲ ਹੋਇਆ ਪਿਆ ਸੀਗਾ ਗਰਮੀ ਦੇ ਵਿੱਚ, ਤਾਂ ਤਾਪਮਾਨ ਜਿਹੜਾ ਉਹ ਡਿੱਗਿਆ ਹੈਗਾ। ਜਦੋਂ ਅੱਜ ਸਵੇਰੇ ਮੀਂਹ ਪਿਆ ਹੈਗਾ, ਹਿੱਲੇ ਵੀ ਘਣੇ ਬੱਦਲ ਜਿਹੜੇ ਨੇ ਛਾਏ ਹੋਏ ਆ। ਲੋਕਾਂ ਨਾਲ ਗੱਲਬਾਤ ਵੀ ਕੀਤੀ ਆ, ਉਹ ਵੀ ਸੁਣਾਣੇ ਹੈਗੇ ਆ। ਹਾਲਾਂਕਿ ਮੀਂਹ ਪੈਣ ਦੇ ਨਾਲ ਗਰਮੀ ਤੋਂ ਰਾਹਤ ਜਿਹੜੀ ਆ ਉਹ ਲੋਕਾਂ ਨੂੰ ਮਿਲੀ ਹੈਗੀ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ। ਫਿਰੋਜ਼ਪੁਰ ਦੇ ਵਿੱਚ ਕਿੰਨੀ ਗਰਮੀ ਸੀ
ਬਹੁਤ ਜ਼ਿਆਦਾ ਗਰਮੀ ਸੀ ਸਰ।
ਤੇ ਅੱਜ ਮੌਸਮ ਦੇ
ਅੱਜ ਮੌਸਮ ਥੋੜ੍ਹਾ ਜਿਹਾ ਠੀਕ ਹੋ ਗਿਆ, ਥੋੜ੍ਹੀ ਜਿਹੀ ਬਾਰਿਸ਼ ਸ਼ੁਰੂ ਹੋਈ ਏ। ਚਲੋ ਮਾਤਾ ਰਾਣੀ ਮਿਹਰ ਕਰੇ, ਥੋੜ੍ਹਾ ਜਿਹਾ ਮੀਂਹ ਪੈ ਜਾਏ ਤੇ ਬੱਚਿਆਂ ਨੂੰ ਸੰਤੁਸ਼ਟੀ ਹੋ ਜਾਏਗੀ, ਜਿਹੜੇ ਬੱਚੇ ਬਿਮਾਰ ਨੇ ਉਹ ਸਹੀ ਹੋ ਜਾਣਗੇ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਜੀ, ਮੀਂਹ ਪਵੇ।
ਤਾਂ ਘਣੇ ਬੱਦਲ ਛਾਏ ਹੋਏ ਆ ਇਸ ਵੇਲੇ,
ਹਾਂਜੀ ਹਾਂਜੀ, ਪੂਰੇ ਬੱਦਲ ਨੇ, ਪੂਰੀ ਬਾਰਿਸ਼ ਸਟਾਰਟ ਹੋਈ ਹੋਈ ਹੈ।
ਇਹ ਕਦੋਂ ਤੋਂ ਹੋ ਰਹੀ ਹੈ?
ਇਹ ਘੰਟਾ ਕੁ ਹੋ ਗਿਆ ਜੀ, ਸਾਢੇ ਸਵਾ ਕੁ ਅੱਠ ਵਜੇ ਦੀ ਸਟਾਰਟ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਰੋਕੀ ਜੀ।
ਗਰਮੀ ਸੀ ਫਿਰੋਜ਼ਪੁਰ ਦੇ ਵਿੱਚ,
ਬਹੁਤ ਗਰਮੀ ਸੀ, ਹਫ਼ਤਾ ਦਸ ਦਿਨ ਹੋ ਗਏ ਬਹੁਤ ਗਰਮੀ ਪੈ ਰਹੀ ਸੀ। ਅੱਜ ਮੀਂਹ ਪਿਆ, ਸਾਹ ਮਿਲਿਆ ਥੋੜ੍ਹਾ ਜਿਹਾ।
ਇਹ ਕਦੋਂ ਤੋਂ ਪੈ ਰਿਹਾ ਮੀਂਹ?
ਇਹ ਮੀਂਹ ਸਵਾ ਸੱਤ ਵਜੇ ਤੋਂ ਸ਼ੁਰੂ ਹੋਇਆ ਜੀ।
ਅੱਛਾ, ਫਿਰ ਰਾਹਤ ਦੀ ਸਾਂਸ ਮਿਲੀ ਕਿ
ਹਾਂਜੀ। ਬਹੁਤ ਰਾਹਤ ਸਾਹ ਮਿਲੀ ਹੈ ਜੀ, ਦੋ ਤਿੰਨ ਦਿਨ ਵਧੀਆ ਜਾਣਗੇ।
ਇਸ ਵੇਲੇ ਵੀ ਘਣੇ ਬੱਦਲ ਛਾਏ ਹੋਏ ਨੇ?
ਹਾਂਜੀ, ਪੂਰੇ ਬੱਦਲ ਛਾਏ ਜੀ, ਮੀਂਹ ਪੈ ਰਿਹਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਸੁਨੀਲ ਕੁਮਾਰ।
ਗਰਮੀ ਸੀਗੀ,
ਇਹ ਬਹੁਤ ਜ਼ਿਆਦਾ ਸੀ ਵੀਰੇ ਇਸ ਵਾਰੀ ਤਾਂ।
ਬੜਾ ਔਖਾ ਹੋਇਆ ਪਿਆ ਸੀ,
ਹਾਂਜੀ ਹਾਂਜੀ, ਇਹ ਅੱਜ ਹੀ ਮੌਸਮ ਵਧੀਆ ਹੈ ਤੇ ਅੱਗੇ ਕੱਲ੍ਹ ਵੀ ਚੁਤਾਲੀ ਪੰਤਾਲੀ ਡਿਗਰੀ ਸੈਲਸੀਅਸ, ਪਰਸੋਂ ਵੀ, ਦੋ ਤਿੰਨ ਦਿਨ ਹੋ ਗਏ ਬਹੁਤ ਹੀ ਗਰਮੀ, ਸੁਬਾਹ ਹੀ ਜਿਵੇਂ ਧੁੱਪ।
ਤਾਂ ਅੱਜ ਸਵੇਰ ਤੋਂ ਮੀਂਹ ਪੈ ਰਿਹਾ।
ਹਾਂਜੀ ਹਾਂਜੀ, ਅੱਜ ਫਿਰ ਰੁਕ ਜਾਂਦਾ, ਕਦੀ ਪੈ ਜਾਂਦਾ, ਥੋੜ੍ਹਾ ਥੋੜ੍ਹਾ ਪੈ ਰਿਹਾ।
ਮੀਂਹ ਪੈ ਜਿਹੜਾ ਮੀਂਹ ਪਿਆ ਹੈਗਾ, ਇਹਦੇ ਨਾਲ ਗਰਮੀ ਨੂੰ ਰਾਹਤ ਮਿਲੀ ਹੈ?
ਹਾਂ, ਮਾੜੀ ਮੋਟੀ ਮਿਲ ਗਈ, ਵਧੀਆ ਹੋ ਗਿਆ ਮੀਂਹ ਪੈ ਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਸ਼ਿਵਮ।
ਕਿੰਨੀ ਕੁ ਗਰਮੀ ਸੀਗੀ,
ਸਰ, ਮੈਂ ਕੀ ਦੱਸਾਂ ਜੀ ਤੁਹਾਨੂੰ, ਫਿਰੋਜ਼ਪੁਰ ਜਿਹੜੇ ਪਿਛਲੇ ਹਫ਼ਤਾ ਜਿਹੜਾ ਬੀਤਿਆ ਹੈ, ਇਹ ਬਿਆਲੀ ਤਰਤਾਲੀ ਡਿਗਰੀ ਟੂ ਮੱਚ ਯਾਨੀ ਕਿ ਗਰਮੀ ਸੀਗੀ, ਜਿਹਦੇ ਵਿੱਚ ਬਜ਼ੁਰਗ ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਸਨ ਔਰ ਗਾਹਕੀ 'ਤੇ ਵੀ ਬੜਾ ਪ੍ਰਭਾਵ ਪਿਆ ਹੋਇਆ ਸੀ, ਕਿਉਂਕਿ ਇੰਨੀ ਗਰਮੀ 'ਚ ਜਿਹੜਾ ਕੋਈ ਲੋਕੀ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰਾਂ ਵਿੱਚੋਂ ਇੰਨੀ ਗਰਮੀ 'ਚ ਨਹੀਂ ਨਿਕਲਦੇ ਪਏ ਸੀਗੇ। ਅੱਗ ਵਰਦੀ ਪਈ ਸੀ, ਜਿਹਨੂੰ ਕਹਿ ਦਈਏ ਪੰਜਾਬੀ ਦੇ ਵਿੱਚ ਅੱਗ ਵਰਨਾ, ਇਹ ਮੌਸਮ ਇਹੋ ਜਿਹਾ ਚੱਲ ਰਿਹਾ ਸੀਗਾ। ਅੱਜ ਥੋੜ੍ਹਾ ਜਿਹਾ ਜਿਵੇਂ ਆ ਥੋੜ੍ਹਾ ਥੋੜ੍ਹਾ ਜਿਵੇਂ ਮੀਂਹ ਪੈ ਰਿਹਾ, ਮੌਸਮ ਥੋੜ੍ਹਾ ਜਿਹਾ ਸੁਹਾਣਾ ਇੱਕ ਮਤਲਬ ਕੱਲ੍ਹ ਸ਼ਾਮ ਦਾ, ਔਰ ਬਹੁਤ ਹੀ ਅੱਛਾ ਲੱਗ ਰਿਹਾ ਪਰਮਾਤਮਾ ਜਿਹੜਾ।
ਗਰਮੀ ਤੋਂ ਰਾਹਤ ਮਿਲੀ ਹੈ?
ਗਰਮੀ 'ਚੋਂ ਦੇਖੋ ਜੀ, ਅੱਜ ਮੀਂਹ ਪਿਆ, ਅੱਗੇ ਵੀ ਜੇ ਇੱਦਾਂ ਰੋਜ਼ ਪੈਂਦਾ ਰਹੇ ਥੋੜ੍ਹਾ ਥੋੜ੍ਹਾ, ਜਿਵੇਂ ਮਤਲਬ ਕਿ ਦੋ ਦੋ ਤਿੰਨ ਤਿੰਨ ਘੰਟੇ ਮੀਂਹ ਪੈ ਜਾਵੇ ਤਾਂ ਲੱਗਦਾ ਹੈ ਕਿ ਰਾਹਤ ਮਿਲੇਗੀ।
ਤਾਂ ਅ, ਜ- ਦੇਖਿਆ ਜਾਵੇ ਤਾਂ ਅ, ਪਹਿਲਾਂ ਹੀ ਮੌਸਮ ਵਿਭਾਗ ਨੇ ਕਿਹਾ ਸੀਗਾ ਕਿ ਅ, ਸੋਲਾਂ ਤਰੀਕ ਤੱਕ ਜਿਹੜਾ ਮੌਸਮ ਹੈ ਉਹ ਚੇਂਜ ਹੋ ਸਕਦਾ ਹੈ।
ਇਹ ਭਵਿੱਖਬਾਣੀ ਹੈਗੀ ਸੀਗੀ ਜੀ, ਅਸੀਂ ਟੈਲੀਵਿਜ਼ਨ ਦੇ ਉੱਤੇ ਵੀ ਦੇਖਦੇ ਰਹੇ ਹਾਂ, ਜਿਹੜੇ ਕਿ ਸਾਇੰਟਿਸਟ ਜਿਹੜੇ ਕਿ ਮੌਸਮ ਵਿਭਾਗ ਵਾਲੇ ਦੱਸ ਰਹੇ ਸੀ ਕਿ ਕਾਫੀ ਕਰਵਟ ਬਦਲੇਗਾ ਮੌਸਮ ਦਾ, ਔਰ ਰੈੱਡ ਜ਼ੋਨ ਤੇ ਦੂਜਾ ਜਿਹੜਾ ਹੈਗਾ ਸੀਗਾ ਵੇਵਸ ਦਾ ਵੀ ਦੱਸਿਆ ਸੀ, ਖਤਰਾ ਹੈਗਾ ਸੀਗਾ। ਚਲੋ ਹੁਣ ਉਹ ਤਾਂ ਮੀਂਹ ਪੈ ਗਿਆ, ਹੁਣ ਉਹ ਤਾਂ ਗਿਆ ਟਲ ਤੇ ਮੌਸਮ ਠੀਕ ਹੈ ਹੁਣ ਅੱਗੇ ਨਾਲੋਂ।
ਅੱਗੇ ਗਰਮੀ ਤੋਂ ਰਾਹਤ ਮਿਲੀ ਹੈ।
ਫਰਕ ਰਾਹਤ ਮਿਲੇਗੀ ਜ਼ਰੂਰ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਰਜੀਵ ਕਪੂਰ ਨਾਮ ਹੈ ਜੀ ਮੇਰਾ।